ਅੱਜ ਦਾ ਜਿਹੜਾ ਇੱਕ ਮੈਸੇਜ ਬਟਾਲੇ ਲੋਕਾਂ ਵਾਸਤੇ ਵੀ ਜੀ ਬੰਦੇ ਦਾ ਹਾਰ ਤੰਦਰੁਸਤ ਹੈ ਤੇ ਬੰਦਾ ਤੰਦਰੁਸਤ ਹੈ ਸੋ ਸਰਬ ਸੁਖ ਹਸਪੀਟਲ ਵੱਲੋਂ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈ ਕਿਉਂਕਿ ਜਦੋਂ ਮੈਨੂੰ ਇਹਨਾਂ ਨੇ ਜ਼ਿਕਰ ਕੀਤਾ ਤੇ ਮੈਂ ਇਹਨਾਂ ਨੂੰ ਅਪਰੀਸ਼ੀਏਟ ਕੀਤਾ ਔਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਵੀ ਜ਼ਰੂਰ ਸਾਡੇ ਕੋਲ ਪਹੁੰਚਾਂਗਾ ਸੋ ਜਿਤਨਾ ਡਾਕਟਰ ਸਾਹਿਬ ਨੇ ਦੱਸਿਆ ਹੈ ਵੀ ਕਈ ਵਾਰੀ ਸਾਨੂੰ ਇੱਥੋਂ ਰੈਫਰ ਕਰਨਾ ਪੈਂਦਾ ਸੀ ਅੰਮ੍ਰਿਤਸਰ ਨੂੰ ਲੈ ਜਾਉ ਉਹ ਅੱਜ ਉਹ ਵਧੀਆ ਟੈਕਨੋਲੋਜੀ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਸਰਬਸੁਖ ਹਸਪਤਲ ਦੇ ਵਿੱਚ ਆ ਚੁੱਕੀਆਂ ਨੇ ਔਰ ਅੱਜ ਹੁਣ ਮੈਂ ਜਾ ਕੇ ਉਹ ਵੀ ਮਸ਼ੀਨਾਂ ਦਾ ਜਿਹੜਾ ਦੇਖ ਰਹੇ ਆ ਆਪਾਂ ਔਰ ਮੈਨੂੰ ਆਸ ਹੈ ਵੀ ਕਿਉਂਕਿ ਬਟਾਲਾ ਜਿਹੜਾ ਸਾਡਾ ਸਟੈਪ ਬਾਏ ਸਟੈਪ ਜਿਹੜਾ ਤਰੱਕੀ ਦੇ ਰਾਹਾਂ ਵੱਲ ਨੂੰ ਜਾი ਜਾ ਰਿਹਾ ਸੋ ਮੈਂ ਆਪਣੇ ਲੋਕਾਂ ਨੂੰ ਵੀ ਇਹੋ ਬੇਨਤੀ ਕਰਦਾ ਆ ਕਿ ਇਸ ਹਾਂ ਹਾਰ ਦੀ ਕੋਈ ਵੀ ਕਮੀ ਹੈ ਦਿੱਕਤ ਹੈ ਉਹਦਾ ਚੈੱਕ ਅਪ ਜਿਹੜਾ ਸਮੇਂ ਸਿਰ ਕਰਵਾਉਂਦੇ ਰਹੀਏ ਕਿਉਂਕਿ ਇਹੋ ਕਈ ਵਾਰੀ ਮੈਂ ਦੇਖਿਆ ਕਈ ਵਾਰੀ ਸਾਡੇ ਐਸੇ ਕਈ ਲੋਕ ਜਿਨ੍ਹਾਂ ਨੂੰ ਅ ਕਦੀ ਸੋਚਿਆ ਨਹੀਂ ਸੀ ਵੀ ਉਹ ਵੀ ਸਾਡੇ ਤੋਂ ਜੁਦਾ ਹੋ ਜਾਣਗੇ ਉਹ ਹਾਰ ਦੀਆਂ ਪ੍ਰੋਬਲਮਾਂ ਕਰਕੇ ਉਹ ਵੀ ਉੱਥੋਂ ਜਿਹੜਾ ਵੀ ਅਟੈਕ ਜਦੋਂ ਹੋਇਆ ਤੇ ਉਹਨਾਂ ਦੀਆਂ ਡੈਥਾਂ ਹੋ ਉਸ ਤੋਂ ਮੈਂ ਇਹੋ ਲੋਕਾਂ ਨੂੰ ਬੇਨਤੀ ਕਰਦਾ ਵੀ ਆਪਣੇ ਚੈੱਕ ਅਪ ਵੱਲੋਂ ਕੋਈ ਕਮੀ ਨਾ ਛੱਡੀ ਜਾਵੇ ਸ਼ਰੀਰਕ ਤੌਰ ਤੇ ਵੀ ਕਾਫੀ ਫਿੱਟ ਨੇ ਰਹਿੰਦੇ ਹੋ ਇਨਚਰ ਦਾ ਖਾਸ ਕਾਲ ਜਿਹੜਾ ਆ ਆਪਾਂ ਨਾਲ ਠੀਕ ਹੈ ਗਿਆ ਲੀਡਰਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਦੇਖੋ ਮੈਂ ਲੀਡਰਾਂ ਨੂੰ ਜਿਹੜੇ ਤੇ ਚਲੋ ਜਵਾਨ ਨੇ ਉਹਨਾਂ ਨੂੰ ਤਾਂ ਮੈਂ ਇਹੋ ਕਹੂੰਗਾ ਵੀ ਤਗੜੇ ਹੋ ਕੇ ਇੱਕ ਲੋਕਾਂ 'ਚ ਪੈਗਾਮ ਰੱਖੋ ਤੰਦਰੁਸਤੀ ਦਾ ਔਰ ਲੋਕਾਂ ਨੂੰ ਅਵੇਅਰ ਕਰਿਏ ਠੀਕ ਹੈ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਤਾਂ ਮੈਂ ਹੁਣ ਇਹੋ ਕਹੂੰਗਾ ਵੀ ਸਿਆਸਤ ਤੋਂ ਹੁਣ ਅਰੈਸਟ ਕਰ ਲੈਣ ਤੇ ਠੀਕ ਹੈ ਕੋਈ ਨਹੀਂ ਨਵੇਂ ਬੰਦਿਆਂ ਨੂੰ ਮੌਕਾ ਦੇ ਦਿਨੇ ਸਰ ਸ਼ਹਿਰੀ ਕਾਂਸੀ ਪਿੰਲੇ ਹੀ ਲੋਕ ਦੀ ਮੈਂ ਤੇ ਇਹੋ ਬੇਨਤੀ ਕਰਦਾ ਅ ਇਹ ਵੀ ਨਹੀਂ ਵੀ ਚਲੋ ਜੇ ਇਹਨਾਂ ਨੂੰ ਕੋਈ ਹਾਰਟ ਦੀ ਦਿੱਕਤ ਆ ਪ੍ਰੋਬਲਮ ਆ ਉਹਨਾਂ ਨੇ ਤੇ ਚਲੋ ਆਪਣਾ ਟ੍ਰੀਟਮੈਂਟ ਕਰਾਉਣਾ ਕਰਉਣਾ ਜਿਹੜੇ ਤੰਦਰੁਸਤ ਵੀ ਨੇ ਕਈ ਵਾਰੀ ਆਪਾਂ ਇਗਨੋਰ ਕਰ ਦਿੰਨੇ ਆ ਨਿੱਕੀਆਂ ਮੋਟੀਆਂ ਬਿਮਾਰੀਆਂ ਨੂੰ ਉਹਨੂੰ ਇਗਨੋਰ ਕਰਕੇ ਕਹਿ ਲਈਦਾ ਵੀ ਕੁਝ ਨਹੀਂ ਹੋਇਆ ਪਰ ਫਿਰ ਉਹਦਾ ਥਾਮਿਆ ਜਦੋਂ ਸਾਨੂੰ ਵੱਡਾ ਜਿਹੜਾ ਪੁਕਤਨਾ ਪੈਂਦਾ ਸੋ ਮੈਨੂੰ ਇਹੋ ਮੇਰੀ ਬੇਨਤੀ ਆ ਵੀ ਅਵੇਅਰ ਕਰਨਾ ਵੀ ਤਗੜੇ ਹੋ ਕੇ ਆਪਾਂ ਆਪਣੇ ਸ਼ਰੀਰ ਦਾ ਚੈੱਕਅਪ ਜਿਹੜਾ ਉਸਾਮੀ ਸਰ ਕਰਾਉਂਦੇ ਰਹੀਏ ਸਰ ਪਹਿਲਾਂ ਤਾਂ ਸਾਰਿਆਂ ਨੂੰ ਤੇ 29 ਤਰੀਕ ਨੂੰ ਜਿਹੜਾ ਕਿ ਵਰਲਡ ਹਾਰਟ ਡੇ ਆ ਵਰਲਡ ਹਾਰਟ ਡੇ ਦਾ ਇਹ ਰਿਗਾਰਡਿੰਗ ਆਪਾਂ ਜਿਹੜੀ ਅੱਜ ਇੱਕ ਛੋਟੀ ਜਿਹੀ ਵਾਕ ਜਾਂ ਮੈਰਾਥਨ ਆਰਗੇਨਾਈਜ਼ ਕੀਤੀ ਹੈ ਜਿਹਦੇ ਵਿੱਚ ਐਮ.ਐਲ.ਏ ਸਾਹਿਬ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਬੀਇੰਗ ਅ ਯੂਥ ਉਹਨਾਂ ਨੇ ਆ ਕੇ ਸਾਨੂੰ ਇੱਕ ਮੋਟੀਵੇਸ਼ਨ ਦਿੱਤੀ ਹੈ ਕਿ ਆਪਣੇ ਹਾਰਟ ਨੂੰ ਤੰਦਰੁਸਤ ਰੱਖਣਾ ਚਾਹੀਦਾ ਕਿਉਂਕਿ ਇੱਕ ਹਾਰਟ ਦੀ ਐਮਰਜੈਂਸੀ ਇੱਕ ਇਦਾਂ ਦੀ ਹੈ ਵੀ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਨਹੀਂ ਦਿੰਦੀ ਤੇ ਹਾਰਟ ਦੀ ਫਿਟਨੈਸ ਬਹੁਤ ਜ਼ਰੂਰੀ ਹੈ ਪਰ ਸਰਬ ਸੁਖ ਹਸਪੀਟਲ ਵੱਲੋਂ ਇੱਕ ਕਾਰਡੀਗ ਯੂਨਿਟ ਸ਼ੁਰੂ ਕੀਤਾ ਗਿਆ ਹੈ ਜਿਹਦੇ ਕਿ ਸਾਡੇ ਡਾਕਟਰ ਆਬਿਦ ਨੇ ਡੀਐਮ ਕਾਰਡੀਓਲੋਜਿਸਲੇ ਔਰ ਪਟਾਲੇ ਦੇ ਪਹਿਲੇ ਡੀਐਮ ਕਾਰਡੀਓਲੋਜਿਸਲੇ ਤੇ ਪਟਾਲੇ ਦੇ ਵਿੱਚ ਪਹਿਲਾ ਜਿਹਦਾ ਸੈਂਟਰ ਜਿਹੜੀ ਖਾਟ ਦੀ ਹਰ ਇੱਕ ਐਮਰਜੈਂਸੀ ਨੂੰ ਡੀਲ ਕਰਦਾ ਚਾਹੇ ਉਹ ਕੋਈ ਖਾਟ ਦਾ ਅਟੈਕ ਹੋਵੇ ਚਾਹੇ ਕੋਈ ਕਿਸੇ ਦੀ ਧੜਕਣ ਠੱਡੀ ਹੋਵੇ ਇਹ ਪਹਿਲਾ ਜਿਹਦਾ ਸੈਂਟਰ ਹੈ ਜਿੱਥੋਂ ਕਿਸੇ ਨੂੰ ਨਾ ਨਹੀਂ ਕੀਤੀ ਜਾਂਦੀ ਪਰਹਾਟ ਦੀਆਂ ਸਾਰੀਆਂ ਮਸ਼ੀਨਾਂ ਇੱਥੇ ਅਵੇਲੇਬਲ ਨੇ ਡਾਕਟਰ 24/7 ਅਵੇਲੇਬਲ ਨੇ ਮੈਂ ਚਾਹੂੰਗਾ ਕਿ ਐਮਐਲਏ ਸਾਹਿਬ ਸਾਡੇ ਨਾਲ ਅਜ ਵਾਕ ਕਰਕੇ ਕੋਤੋਂ ਤੱਕ ਜਾਣ ਜਾ ਕੇ ਸਾਡੀਆਂ ਮਸ਼ੀਨਾਂ ਦੀ ਇਨੌਗੁਰੇਸ਼ਨ ਕਰਨ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਆਪਣੀਆਂ ਮਸ਼ੀਨਾਂ ਇੱਕ ਵਾਰੀ ਘਾਟ ਦਿਆਂ ਸਾਰਿਆਂ ਨੂੰ ਦਿਖਾਈਏ ਤਾਂ ਕਿ ਸ਼ਹਿਰ ਦੇ ਲੋਕ ਇਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ ਤਾਂ ਕਿ ਜਿਨ੍ਹਾਂ ਦੇ ਮਿਹਰੇ ਸਵੇਰੇ ਕੋਈ ਜਾਣ ਦੀ ਦਿੱਕਤ ਆਂਦੀ ਹੈ ਜਿਨ੍ਹਾਂ ਨੂੰ ਅੰਮ੍ਰਿਤਸਰ ਜਾਣਾ ਪੈਂਦਾ ਉਹ ਨਾ ਜਾਣਾ ਪਵੇ ਤੇ ਮੈਂ ਬੇਨਤੀ ਕਰਾਂਗਾ ਐਮਐਲਏ ਸਾਹਿਬ ਨੂੰ ਵੀ ਇੱਕ ਵਾਰੀ ਉਹ ਵੀ ਇਸ ਚੀਜ਼ ਨੂੰ ਥੋੜਾ ਜਿਹਾ 29 ਤਰੀਕ ਨੂੰ ਸਰ ਇੱਕ ਜਿਹੜਾ 29 ਤਰੀਕ ਨੂੰ ਵਰਡ ਹਾਰਡੇ ਤੇ ਕੀ ਤੁਸੀਂ ਕਰ ਰਹੇ ਹੋ ਉਹ ਜਿਹੜਾ ਡਾਕਟਰ ਸਾਹਿਬ ਜਿਹੜਾ ਤੁਹਾਨੂੰ ਦੱਸਣਗੇ ਅੱਗੇ ਦਾ ਪ੍ਰੋਗਰਾਮ 29 ਤਰੀਕ ਨੂੰ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕ ਹਾਰਡ ਦਾ ਜਿਹਦੇ ਵਿੱਚ ਇੱਕ ਫ੍ਰੀ ਚੈੱਕਅਪ ਹੋਵੇ ਤੇ ਨਾਲ ਕਿਸੇ ਨੂੰ ਜੇ ਕੋਈ ਇਕੋ ਦੀ ਲੋੜ ਆ ਤੁਸੀਂ ਘੱਟ ਤੋਂ ਘੱਟ ਰੇਟ ਤੇ ਕਰ ਸਕੀਏ ਫੋਟੋਵਰ ਰੇਟ ਤੇ ਉਹਨਾਂ ਨੂੰ ਕਰਕੇ ਦੇਈਏ ਕਿੱਥੋਂ ਕਿੱਥੇ ਤੱਕ ਹੈ ਜੀ ਮੈਰਾਥਨ ਮੈਰਾਥਨ ਅੱਜ 베ਰਿੰਗ ਕਾਲਜ ਤੋਂ ਸ਼ੁਰੂ ਕਰਕੇ ਤੇ ਸਾਡੇ ਸਰਬ ਸੁਖ ਹਸਪੀਟਲ ਕਾਲ ਦੀਆਂ ਰੋਡ ਤੱਕ ਹੈ ਤਾਂ ਕਿ ਇੱਕ ਜਿਹੜੀ ਅਵੇਅਰਨੈਸ ਅਸੀਂ ਫੈਲਾ ਸਕੀਏ ਸਾਡੇ ਕਾ ਸਭ ਤੋਂ ਵੱਡੀ ਲਾਾਮਤ ਜੋ ਹੈ ਉਹ ਦਿਲ ਮੇਂ ਦਰਦ ਹੋਣਾ ਛਾਤੀ ਮੇਂ ਜੋ ਅਕਸਰ ਲੈਫਟ ਸਾਈਡ ਮੇਂ ਹੋ ਜਾਂਦੀ ਹੈ ਹਾਰਟ ਕੀ ਦਰਦ ਔਰ ਉਸਕੇ ਬਾਅਦ ਉਸਕਾ ਸਾਹ ਛੜਤਾ ਹੈ ਪਸੀਨਾ ਆ ਜਾਂਦਾ ਹੈ एकदम से ब्लड प्रेशर कम होने लगता है उसके बाद इमीडिएटली उन पेशेंट्स को विदाउट वेस्टिंग टाइम उनको इमीडिएटली किसी कार्डियक सेंटर में शिफ्ट करके उनका इलाज कराना चाहिए सर फर्स्ट एड क्या देनी चाहिए पता चले कि हार्ट अटैक आ रहा है तो ऑन द स्पॉट कोई भी सहूलत ना हो अपने पास तो क्या फर्स्ट एड फर्स्ट एड में वैसा कुछ भी नहीं है एक्सेप्ट दो जो आ, ब्लड uh, थिनर्स है अगर आपके घर पे हैं स्प्रिंट uh, वो आप तीन तीन सौ मिलीग्राम दे सकते हो और जो अगर एक ही है तो वो भी चलेगी अगर नहीं है तो दूसरी वाली भी दे सकते हो और अगर uh, जो नाइट्रेट है जिसको जुबान के नीचे रखने वाली टैबलेट है वो आप दे सकते हो लेकिन उसमें टाइम वेस्ट नहीं करना इमीजिएटली पेशेंट को एज अर्ली एज़ पॉसिबल क्योंकि आजकल का लेटेस्ट टेक्नोलॉजी है आजकल डायरेक्टली उस नाड़ी को ही खोल देते हैं कैथ लैब में तो उसमें जितना आप टाइम घर पर वेस्ट करोगे उतनी हार्ट की पंपिंग कम हो जाएगी